ਜੋ ਤੇਰਾਂ ਤਿੰਨ ਦੋ ਹਜ਼ਾਰ ਪੱਚੀ ਨੂੰ ਮੋਗਾ ਸਿਟੀ ਵਿੱਚ ਇੱਕ ਮਰਡਰ ਹੋਇਆ ਸੀ, ਜਿਸ ਵਿੱਚ ਇੱਕ ਸ਼ਿਵ ਸ਼ਿਵ ਸੈਨਾ ਆਗੂ ਦਾ ਕਤਲ ਹੋ ਗਿਆ ਸੀ, ਉਸ ਦੀ ਤਹਿਤ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਮੁਕੱਦਮੇ ਦੀ ਤਫਤੀਸ਼ ਦੌਰਾਨ ਸਾਨੂੰ ਜਿਹੜੀ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਸ ਵਿੱਚ ਜੋ ਮੇਨ ਤਿੰਨ ਸ਼ੂਟਰ ਸੀ, ਉਹਨਾਂ ਨੂੰ ਮੋਗਾ ਪੁਲਿਸ ਦੀ ਸੀਆਈਏ ਟੀਮ ਅਤੇ ਮਲੋਟ ਪੁਲਿਸ ਦੀ ਸੀਆਈਏ ਟੀਮ ਨੇ ਹਿਊਮਨ ਇੰਟੈਲੀਜੈਂਸ ਅਤੇ ਤੇ ਟੈਕਨੀਕਲ ਇੰਟੈਲੀਜੈਂਸ ਦੇ ਬੇਸਿਸ ਤੇ ਮਲੋਟ ਦੇ ਜਿਹੜਾ ਬੱਸ ਬੈ- ਅ, ਮਲੋਟ ਮਲੋਟ ਬੱਸ ਸਟੈਂਡ ਦੀ ਬੈਕ ਸਾਈਡ ਤੋਂ ਉਹਨਾਂ ਨੂੰ ਇੱਕ ਸ਼ੂਟ ਆਊਟ ਦੇ ਦੌਰਾਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਵਿੱਚ ਜਦੋਂ ਉਹਨਾਂ ਨੂੰ ਸ਼ੂਟ ਆਊਟ ਦੇ ਦੌਰਾਨ ਉਹ- ਉਹਨਾਂ ਨੇ ਪੁਲਿਸ ਨੂੰ ਪੁਲਿਸ ਪਾਰਟੀ ਨੂੰ ਦੇਖਦੇ ਹੋਏ ਜਿਹੜੇ ਮੁਲਜ਼ਮ ਸੀ ਉਹਨਾਂ ਵੱਲੋਂ ਫਾਇਰ ਕੀਤਾ ਗਿਆ ਤੇ ਜਵਾਬੀ ਕਾਰਵਾਈ ਵਿੱਚ ਜੋ ਪੁਲਿਸ ਨੇ ਵੀ ਉੱਥੇ ਫਾਇਰ ਕੀਤਾ ਤੇ ਜਿਸ ਵਿੱਚ ਜਿਹੜਾ ਹੈਗਾ ਸੀ ਅਰੁਣ ਸੰਘਾ, ਜਿਸ ਦੀ ਜਿਹੜਾ ਮੇਨ ਸ਼ੂਟਰ ਸੀ, ਉਸ ਦੀ ਸੱਜੀ ਲੱਤ ਵਿੱਚ ਅਤੇ ਅਰੁਣ ਉਰਫ ਦੀਪੂ, ਜਿਸ ਜੋ ਉਸ ਦੇ ਨਾਲ ਹੀ ਜੋ ਇਸ ਇਨਸੀਡੈਂਟ ਵਿੱਚ ਸ਼ਾਮਿਲ ਸੀ, ਉਸ ਦੀ ਖੱਬੀ ਲੱਤ ਵਿੱਚ ਫਾਇਰ ਲੱਗਿਆ। ਇਸ ਦੌਰਾਨ ਜਿਹੜਾ ਉਹਨਾਂ ਦਾ ਤੀਸਰਾ ਸਾਥੀ ਸਾਥੀ ਸੀ, ਜਿਸ ਦਾ ਨਾਮ ਰਾਜਵੀਰ ਹੈ, ਜੋ ਮੌਕੇ ਤੋਂ ਭੱਜਣ ਲੱਗਿਆ ਤੇ ਉਸ ਦੇ ਵੀ ਜਿਹੜੀ ਹੈਗੀ ਹੈ ਤੇ ਉੱਥੇ ਬਾਰਿਸ਼ ਦੇ ਹੋਣ ਕਰਕੇ ਉੱਥੇ ਸਲਿੱਪ ਹੋਣ ਕਾਰਨ ਉੱਥੇ ਉਹਦੇ ਸੱਟ ਲੱਗੀ ਹੈਗੀ ਹੈ, ਜਿਨ੍ਹਾਂ ਨੂੰ ਮੁੱਢ- ਮੁੱਢਲੀ ਇਹਨਾਂ ਦੇ ਇਲਾਜ ਲਈ ਇਹਨਾਂ ਨੂੰ ਸਿਵਲ ਹਸਪੀਟਲ ਮਲੋਟ ਉੱਥੇ ਐਡਮਿਟ ਕਰਵਾਇਆ ਗਿਆ ਹੈਗਾ। ਇਹਨਾਂ ਦੀ ਮੁ- ਜਿਸ ਦੇ ਇਸ ਦ- ਅਹ ਦੇ ਤਹਿਤ ਹੀ ਜਿਹੜੀ ਉੱਥੇ ਮੁੱਖ- ਇੱਕ ਵੱਖਰੀ F I R F I R number thirty seven under section ਇੱਕ ਸੌ ਨੌਂ ਤਿੰਨ ਪੰਜ B N S, ਪੱਚੀ ਚੁਰੰਜਾ ਉਨਾਹਠ ਆਰਮਸ ਐਕਟ ਥਾਣਾ ਸਿਟੀ ਮਲੋਟ ਰਜਿਸਟਰ ਕੀਤਾ ਗਿਆ ਹੈਗਾ। ਇਸ ਵਿੱਚ ਮੇਨ ਜੋ ਗੱਲ ਹੈ, ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹੀ ਪਤਾ ਲੱਗਿਆ ਹੈਗਾ, ਜੋ ਇਹਨਾਂ ਨੇ ਜਿਹੜਾ ਮਰਡਰ ਕੀਤਾ ਸੀ, ਇਹ ਇਹਨਾਂ ਦੀ ਇੱਕ ਪਰਸਨਲ ਐਨਮਿਟੀ ਇਹਨਾਂ ਦੀ ਆਪਸ ਵਿੱਚ ਚੱਲਦੀ ਸੀ, ਜੋ ਉਸ ਦੇ ਤਹਿਤ ਇਹਨਾਂ ਨੇ ਇਹ ਮਰਡਰ ਕੀਤਾ ਹੈਗਾ। ਜੋ ਇਸ ਦੇ ਫਰਦਰ ਉਹਨੇ ਦੱਸਿਆ, ਜੋ ਉਹਨਾਂ ਨੇ ਦੱਸਿਆ, ਇਸ ਵਿੱਚ ਦੋ ਬੰਦੇ ਹੋਰ ਇੰਜਰਡ ਹੋਏ ਸੀ, ਜਿਸ ਵਿੱਚ ਇੱਕ ਬੱਚਾ ਤੇ ਇੱਕ ਜਿਹੜਾ ਸਲੂਨ ਦਾ ਓਨਰ ਸੀ, ਉਹ ਵੀ ਇੰਜਰਡ ਹੋਇਆ ਸੀ। ਤੇ ਅੱਜ ਅਸੀਂ ਮੋਗਾ ਪੁਲਿਸ ਉਸ ਦੇ ਤਹਿਤ ਵੀ ਜਿਹੜੀ ਹੈਗੀ ਉਹਨਾਂ ਦੇ ਸਟੇਟਮੈਂਟ ਸਟੇਟਮੈਂਟਸ ਲਿਖ ਕੇ ਅਸੀਂ ਉਹਨਾਂ ਦੇ ਖਿਲਾ- ਅਹ ਜਿਹੜੇ ਅਕਿਊਜ਼ਡ ਹੈਗੇ, ਇਹਨਾਂ ਦੇ ਖਿਲਾਫ ਕਾਰਵਾਈ ਕਰਦੇ ਪਏ।
ਐਨਕਾਊਂਟਰ ਦੌਰਾਨ ਸਰ ਇਹਨਾਂ ਕੋਲੋਂ ਕੀ ਕੀ ਬਰਾਮਦ ਹੋਇਆ ਜੀ?
ਐਨਕਾਊਂਟਰ ਦੌਰਾਨ ਇਹਨਾਂ ਕੋਲੋਂ ਜਿਹੜੇ ਹੈਗੇ ਆ ਉੱਥੋਂ ਦੋ ਪਿਸਟਲ, ਇੱਕ ਬੱਤੀ ਬੋਰ ਦਾ, ਇੱਕ ਬੱਤੀ ਬੋਰ ਦਾ ਇੱਕ ਪਿਸਟਲ ਬਰਾਮਦ ਹੋਏ ਹੈਗੇ ਆ ਤੇ ਇੱਕ ਬਾਈਕ ਜੋ ਇਹਨਾਂ ਨੇ ਮਸਟ ਵੀ ਜਿਹੜਾ ਵੈਰੀਫਾਈ ਕਰਦੇ ਹੈਗੇ ਆ, ਜਿਹੜਾ ਇਹਨਾਂ ਨੇ ਸ਼ਾਇਦ ਇਹ ਕ੍ਰਾਈਮ 'ਚ ਯੂਜ਼ ਕੀਤਾ ਉਹ ਇੱਕ ਬਾਈਕ ਵੀ ਉੱਥੇ ਬਰਾਮਦ ਹੋਇਆ ਹੈ।
ਇਹਨਾਂ ਤੇ ਸਰ ਗ੍ਰਿਫਤਾਰ ਦੋਸ਼ੀਆਂ ਤੇ ਕੋਈ ਪਹਿਲਾਂ ਵੀ ਕੇਸਿਸ ਦਰਜ ਹੈਗੇ ਆ ਜੀ?
ਹਾਂ, ਇਹਨਾਂ ਉੱਪਰ ਜੋ ਅ, ਸਾਡੀ ਅ, ਰਿ- ਪੜਤਾਲ ਰਿਕਾਰਡ ਤੋਂ ਪਤਾ ਲੱਗਿਆ ਕਿ ਜਿਹੜਾ ਅਰੁਣ ਉਰਫ ਸੰਘਾ ਹੈ, ਇਹਦੇ ਉੱਪਰ ਹੁਣ ਤੱਕ ਸੱਤ ਮੁਕੱਦਮੇ ਰਜਿਸਟਰ ਹੋ ਚੁੱਕੇ ਹਨ, ਜਿਸ ਵਿੱਚ ਮੋਸਟਲੀ ਚੋਰੀ ਦੇ ਤੇ ਜਿਹੜੀਆਂ ਲੁੱਟਾਂ ਖੋਹਾਂ ਦੇ ਮੁਕੱਦਮੇ ਹੈਗੇ ਆ। ਜਿਹੜਾ ਅਰੁਣ ਉਰਫ ਦੀਪੂ ਹੈਗਾ, ਇਸ ਉੱਪਰ ਚਾਰ ਮੁਕੱਦਮੇ ਰਜਿਸਟਰ ਹੈ। ਜਿਹੜਾ ਰਾਜਵੀਰ ਉਰਫ ਲੱਡੂ ਹੈਗਾ, ਇਸ ਉੱਪਰ ਦੋ ਐਫ ਆਈ ਆਰ ਪਹਿਲਾਂ ਵੀ ਰਜਿਸਟਰ ਹੈਗੀਆਂ ਨੇ। ਇਹ ਜਿਹੜੇ ਹੁਣ ਹੈਗੇ ਸੀ ਬੇਲ ਤੇ ਹੈਗੇ ਸੀ ਤੇ ਇਹ ਜਿਹੜੀਆਂ ਹੈਗੀਆਂ ਸੀ ਇਹਨਾਂ ਦੀਆਂ ਗਤੀਵਿਧੀਆਂ ਜਿਹੜੀਆਂ ਸ਼ੱਕੀ ਹੈਗੀਆਂ ਸੀ ਤੇ ਗਲਤ ਗਤੀਵਿਧੀਆਂ 'ਚ ਇਹ ਸ਼ਾਮਲ ਸੀ।